ਆਸਟ੍ਰਿਚ ਇਮੀਗ੍ਰੇਸ਼ਨ ਹਾਏ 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 ਹਾਏ। ਆਸਟ੍ਰਿਚ ਇਮੀਗ੍ਰੇਸ਼ਨ ਹਾਏ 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 ਹਾਏ। ਆਸਟ੍ਰਿਚ ਇਮੀਗ੍ਰੇਸ਼ਨ ਹਾਏ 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 ਹਾਏ। ਗਲੀ ਗਲੀ में शोर है, मनप्रीत चहल चोर है,
ਚੋਰ ਹੈ, ਚੋਰ ਹੈ। ਮਨਪ੍ਰੀਤ ਸਿੰਘ ਚਹਿਲ ਹਾਏ ਹਾਏ,
ਗੁਰਸ਼ਰਨ ਕੌਰ ਹਾਏ ਹਾਏ।
ਮਨਪ੍ਰੀਤ ਸਿੰਘ ਚਹਿਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡੇ ਪੈਸੇ ਵਾਪਸ ਕਰੋ,
ਵਾਪਸ ਕਰੋ, ਵਾਪਸ ਕਰੋ।
ਠੱਗੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਲੋਕਾਂ ਦਾ ਫਿਊਚਰ ਖਰਾਬ ਨਾ ਕਰੋ,
ਨਾ ਕਰੋ ਜੀ, ਨਾ ਕਰੋ।
ਨੌਜਵਾਨਾਂ ਦਾ ਬਰਬਾਦ ਨਾ ਕਰੋ ਫਿਊਚਰ, ਮਨਪ੍ਰੀਤ ਸਿੰਘ ਚਹਿਲ ਹਾਏ ਹਾਏ।
ਨਾ ਕਰੋ ਜੀ, ਨਾ ਕਰੋ। ਹਾਏ ਹਾਏ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮਨਪ੍ਰੀਤ ਸਿੰਘ ਚਹਿਲ ਮੁਰਦਾਬਾਦ, ਸਾਡੇ ਪੈਸੇ ਵਾਪਸ ਕਰੋ, ਸਾਡੇ ਪੈਸੇ ਵਾਪਸ ਕਰੋ, ਠੱਗੀ ਮਾਰਨੀ ਬੰਦ ਕਰੋ,
ਮੁਰਦਾਬਾਦ, ਮੁਰਦਾਬਾਦ। ਸਾਡੇ ਪੈਸੇ ਵਾਪਸ ਕਰੋ। ਵਾਪਸ ਕਰੋ, ਵਾਪਸ ਕਰੋ। ਬੰਦ ਕਰੋ, ਬੰਦ ਕਰੋ। ਗੁਰਸ਼ਰਨ ਕੌਰ ਹਾਏ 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 ਹਾਏ। ਸਭ ਤੋਂ ਵੱਡੀ ਚੋਰਨੀ ਗੁਰਸ਼ਰਨ ਕੌਰ ਹਾਏ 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 ਹਾਏ। ਮਾਸਟਰਮਾਈਂਡ ਗੁਰਸ਼ਰਨ ਕੌਰ ਹਾਏ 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 ਹਾਏ। ਦੇਵਮਾਨ ਹਾਏ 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 ਹਾਏ। ਦੇਵਮਾਨ ਹਾਏ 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 ਹਾਏ। ਚੋਰ ਦਾ ਸਾਥੀ ਦੇਵਮਾਨ ਹਾਏ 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 ਹਾਏ। ਚੋਰ ਦਾ ਸਾਥੀ ਦੇਵਮਾਨ ਹਾਏ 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 ਹਾਏ। ਆਸਟ੍ਰਿਚ ਇਮੀਗ੍ਰੇਸ਼ਨ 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 ਹਾਏ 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 ਹਾਏ।
ਸਿੰਘ ਚਹਿਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਰਪੂਰ ਸਿੰਘ ਚਹਿਲ ਮੁਰਦਾਬਾਦ, ਲਾਇਸੈਂਸ ਇਹਨਾਂ ਦਾ ਕੈਂਸਲ ਕਰੋ, ਠੱਗਾ ਦਾ ਲਾਇਸੈਂਸ ਕੈਂਸਲ ਕਰੋ, ਮਨਪ੍ਰੀਤ ਸਿੰਘ ਚਹਿਲ ਹਾਏ ਹਾਏ।
ਮੁਰਦਾਬਾਦ, ਮੁਰਦਾਬਾਦ। ਕੈਂਸਲ ਕਰੋ, ਕੈਂਸਲ ਕਰੋ। ਕੈਂਸਲ ਕਰੋ, ਕੈਂਸਲ ਕਰੋ। ਹਾਏ ਹਾਏ
ਸਾਡੇ ਪੈਸੇ ਵਾਪਸ ਕਰੋ,
ਵਾਪਸ ਕਰੋ, ਵਾਪਸ ਕਰੋ। ਮਨਪ੍ਰੀਤ ਸਿੰਘ ਚਹਿਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨਪ੍ਰੀਤ ਸਿੰਘ ਚਹਿਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਮਾਰੇ ਪੈਸੇ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਹਮਾਰੇ ਪੈਸੇ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਠੱਗਾ ਚੋਰਾਂ ਤੋਂ ਪਟਿਆਲੇ ਨੂੰ ਬਚਾਓ, ਬਚਾਓ, ਬਚਾਓ। ਠੱਗਾ ਚੋਰਾਂ ਨੂੰ ਪਟਿਆਲੇ ਤੋਂ ਬਚਾਓ, ਬਚਾਓ, ਬਚਾਓ। ਠੱਗਾ ਚੋਰਾਂ ਤੋਂ ਪਟਿਆਲੇ ਨੂੰ ਬਚਾਓ ਜੀ, ਬਚਾਓ, ਬਚਾਓ, ਬਚਾਓ।
ਜਿਹੜਾ ਅੱਜ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਇਹ ਕ- ਕਿਸ ਵਿਸ਼ੇ ਨੂੰ, ਕਿਸ ਚੀਜ਼ ਨੂੰ ਲੈ ਕੇ ਕਰ ਰਹੇ ਹੋ?
ਇਹ ਜੀ ਇੱਕ ਠੱਗ ਚੋਰ ਪਟਿਆਲੇ ਸ਼ਹਿਰ 'ਚ ਕੁਝ ਮਹੀਨਿਆਂ ਤੋਂ ਪੈਦਾ ਹੋਇਆ ਹੈ, ਜਿਹਦਾ ਨਾਮ ਮਨਪ੍ਰੀਤ ਸਿੰਘ ਚਹਿਲ ਹੈ। ਠੀਕ ਹੈ ਜੀ। ਉਹ ਬੰਦਾ ਘੱਟੋ ਘੱਟ ਸਤਾਈ ਅਠਾਈ ਬੰਦੇ ਨੇ ਪਟਿਆਲੇ ਤੋਂ ਬਾਹਰ ਦੇ ਨੇ, ਬਾਕੀ ਦੇ ਇਹ ਦੋ ਬੰਦੇ ਪਟਿਆਲੇ ਸ਼ਹਿਰ ਦੇ ਸੀ ਜਿਨ੍ਹਾਂ ਦੇ ਨਾਲ ਠੱਗੀ ਕੀਤੀ ਆ ਉਹ ਬੰਦੇ ਨੇ। ਠੀਕ ਹੈ ਜੀ। ਇਹਦੇ ਪੰਦਰਾਂ ਲੱਖ ਰੁਪਇਆ ਹੈ, ਸਾਢੇ ਪੰਦਰਾਂ ਲੱਖ, ਤੇ ਇਹ ਬਾਈ ਦਾ ਹੈ ਦੋ ਦੋ ਲੱਖ ਰੁਪਏ ਦਾ ਇਹ ਬੰਦੇ ਦਾ ਫਸਿਆ ਹੋਇਆ। ਉਹ ਬੰਦੇ ਨੂੰ ਅੱਠ ਤੋਂ ਨੌਂ ਮਹੀਨੇ ਹੋ ਗਏ। ਅਸੀਂ ਉਹਦੇ ਦਫ਼ਤਰ ਜਾਂਦੇ ਸੀਗੇ, ਕਹਿੰਦਾ ਸੀਗਾ ਅੱਜ ਵੀਜ਼ਾ ਲੱਗ ਜੂਗਾ ਕੱਲ੍ਹ, ਜਦ ਕਿ ਇਹ ਬੰਦੇ ਨੇ ਸਾਨੂੰ ਮਾਰਚ ਇਕੱਤੀ ਮਾਰਚ ਤੱਕ ਇਹ ਗੱਲ ਕਹੀ ਹੈ ਕਿ ਤੁਹਾਡਾ ਵੀਜ਼ਾ ਹਾਲੇ ਪ੍ਰੋਸੈਸ 'ਚ ਹੈ। ਜਦ ਇਹਨੂੰ ਐਸਐਸਪੀ ਦਫ਼ਤਰੋਂ ਫੋਨ ਆਇਆ, ਡੀਐਸਪੀ ਸਾਹਿਬ ਨੇ ਇਹਨੂੰ ਬੁਲਾਇਆ, ਉੱਥੇ ਇਹ ਤਿੰਨ ਵਾਰ ਆਇਆ, ਚੌਥੀ ਵਾਰ 'ਚ ਫਰਜ਼ੀ ਡ- ਫ- ਦਸਤਾਵੇਜ਼ ਲੈ ਕੇ ਆਇਆ, ਜਿਹਦੇ ਵਿੱਚ ਅਠਾਰਾਂ ਜਨਵਰੀ ਦੀ ਅਠਾਰਾਂ ਜਨਵਰੀ ਦੀ ਸਾ- ਉਹ ਇਹਦੀ ਉਹ ਰਿਫਿਊਜ਼ਲ ਆਈ ਹੋਈ ਹੈ ਅਠਾਰਾਂ ਜਨਵਰੀ ਦੀ। ਉਸ ਤੋਂ ਬਾਅਦ ਮਹੀਨਾ ਲੱਗਦਾ ਹੈ ਜੀਆਈਸੀ ਸਾਰੀ ਪੇਮੈਂਟਾਂ ਨੂੰ ਅਕਾਊਂਟ ਚ ਆਉਣ ਚ, ਨਾਲੇ ਉਸ ਬੰਦੇ ਦੇ ਵਜ੍ਹਾ ਕਰਕੇ ਸਾਡੀ ਜਿਹੜੀ ਹੈ ਰਿਫਿਊਜ਼ਲ ਆਈ ਹੈ। ਤੇ ਹੁਣ ਉਹ ਬੰਦਾ ਨਾ ਸਾਡੇ ਪੈਸੇ ਮੋੜ ਰਿਹਾ, ਨਾ ਉਹ ਬੰਦਾ ਸਾਡੇ ਪੈਸੇ ਮੋੜ ਰਿਹਾ ਤੇ ਨਾ ਹੀ ਇਹਨਾਂ ਨਾਲ ਕੋਈ ਗੱਲ ਕਰਦਾ, ਨਾ ਇਹਨਾਂ ਨੂੰ ਫੋਨ ਕਰਦਾ। ਉੱਤੋਂ ਧਮਕੀਆਂ ਮਾਰਦਾ ਐਸਐਸਪੀ ਸਾਹਿਬ ਤੇ ਦੇਵ ਮਾਨ ਦੀਆਂ। ਕਹਿੰਦਾ ਦੇਵ ਮਾਨ ਮੇਰੇ ਪਿੱਛੇ ਲੱਗਿਆ, ਪਿੱਛੇ ਹੈ, ਕਹਿੰਦਾ ਤੁਸੀਂ ਜੋ ਮਰਜ਼ੀ ਕਰ ਲਓ, ਮੇਰੇ ਤੇ ਪਰਚਾ ਹੁੰਦਾ ਨਹੀਂ। ਦੇਵ ਮਾਨ ਦੀ ਸਪੋਰਟ ਹੈ ਇਸ ਬੰਦੇ ਨੂੰ, ਠੀਕ ਹੈ ਜੀ। ਤੇ ਇਹ ਬੰਦਾ ਇੰਨਾ ਕਹੇ, ਬਾਰਾਂ ਪਰਚੇ ਚੱਲ ਰਹੇ ਨੇ ਜੀ, ਬਾਰਾਂ ਕੰਪਲੇਂਟਾਂ ਨੇ, ਪੁਲਿਸ ਨੇ ਇੱਕ ਵਾਰ ਵੀ ਇਹਨੂੰ ਨਹੀਂ ਫੜਿਆ। ਬਾਰਾਂ ਕੰਪਲੇਂਟਾਂ ਨੇ ਇਸ ਬੰਦੇ ਦੇ ਖਿਲਾਫ ਤੇ ਤਿੰਨ ਤੇ ਦੋ ਦੇ ਤਾਂ ਪਰਚੇ ਵੀ ਦਰਜ ਕਰਾ ਚੁੱਕੇ, ਅਖਬਾਰ ਸਹਿਤ ਪਰਚਾ ਦਰਜ ਹੈ ਇਸ ਬੰਦੇ ਤੇ, ਤਾਂ ਵੀ ਪੁਲਿਸ ਤੇ ਨੱਥ ਨਹੀਂ ਪਾਉਂਦੀ। ਇਹਦਾ ਅੱਜ ਵੀ
ਹੁਣ ਜਦੋਂ ਮਿਲੇ ਹੋ ਤੁਸੀਂ, ਤੁਹਾਨੂੰ ਕੀ ਕਿਹਾ ਉਹਨਾਂ ਨੇ?
ਮਿਲਦਾ ਤਾਂ ਹੈ ਹੀ ਨਹੀਂ ਜੀ। ਫੋਨ ਤੇ ਗੱਲ ਹੋਈ ਸੀ ਇੱਕ ਜੁਲਾਈ ਤੋਂ ਪਹਿਲਾਂ, ਐਸਐਸਪੀ ਸਾਹਿਬ ਦੇ ਦਫ਼ਤਰੋਂ ਫੋਨ ਗਿਆ, ਠੀਕ ਹੈ। ਉਸ ਤੋਂ ਬਾਅਦ ਇਹਦਾ ਫੋਨ ਆਇਆ ਸਾਨੂੰ, ਕਹਿੰਦਾ ਮੈਂ ਇੱਕ ਜੁਲਾਈ ਨੂੰ ਤੁਹਾਡੇ ਪੈਸੇ ਸਾਰੇ ਮੋੜ ਦੂੰਗਾ ਜੀ। ਅੱਜ ਦੇਖ ਲਓ ਜੀ ਕਿੰਨੀ ਜੁਲਾਈ ਹੋ ਗਈ, ਠੀਕ ਹੈ ਨਾ ਸਰ। ਇਹ ਪਿਛਲੇ ਅੱਠ ਮਹੀਨਿਆਂ ਤੋਂ ਇਹੀ ਕਾਰਵਾ ਚੱਲ ਰਿਹਾ, ਛੇ ਮਹੀਨਿਆਂ ਤੋਂ ਇਹਨੇ ਸਾਨੂੰ ਟਿਕਾਇਆ ਹੋਇਆ ਕਿ ਮੈਂ ਅੱਜ ਪੈਸੇ ਮੋੜ ਦੂੰਗਾ, ਕੱਲ੍ਹ ਮੋੜ ਦੂੰਗਾ, ਤੁਹਾਡੇ ਰਿਫੰਡ ਪਾ ਦੂੰਗਾ। ਜੂਨ 'ਚ ਗੱਲ, ਸਾਡੀ ਮਈ 'ਚ ਗੱਲ ਹੋਈ ਸੀਗੀ ਐਸ ਡੀਐਸਪੀ ਸਾਹਿਬ ਦੇ ਦਫ਼ਤਰ, ਡੀਐਸਪੀ ਸਾਹਿਬ ਸੁਖਦੇਵ ਸਰ ਸੀਗੇ ਉਦੋਂ, ਉਹਨਾਂ ਨੇ ਉਹਨੂੰ ਸਿੱਧਾ ਕਿਹਾ ਕਿ ਤੂੰ ਸਾਨੂੰ ਡਾਕੂਮੈਂਟਸ ਲਿਆ ਕੇ ਦਿਖਾ। ਇਹਨੇ ਫਰਜ਼ੀ ਡਾਕੂਮੈਂਟਸ ਲਿਆ ਕੇ ਦਿਖਾਏ ਨੇ, ਉਹਨੂੰ ਕੋਈ ਵੈਰੀਫਾਈ ਨਹੀਂ ਕਰ ਸਕਦਾ। ਤੇ ਉਹਦੇ ਵਿੱਚ ਜੀਆਈਸੀ ਦੇ ਕਾਗਜ਼ ਤਾਂ ਹੈ ਹੀ ਨਹੀਂ ਸਰ, ਜੀਆਈਸੀ ਦੇ ਜਿਹੜੇ ਕਾਗਜ਼ ਹੁੰਦੇ ਨੇ ਉਹ ਤਾਂ ਉਸਦੇ ਵਿੱਚ ਹੈ ਹੀ ਨਹੀਂ।
ਹੁਣ ਪ੍ਰਸ਼ਾਸਨ ਤੋਂ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਹੋ?
ਸਰ ਦੋ ਮਹੀਨੇ ਮੈਨੂੰ ਐਸਐਸਪੀ ਦਫ਼ਤਰ ਜਾਂਦੇ ਨੂੰ ਹੋ ਗਏ, ਤੇ ਮੇਰੇ ਕਜ਼ਨ ਪਿੱਛੇ ਆ, ਮੁੰਡੇ ਪਿੱਛੇ ਤੇ ਹੋਰ ਕੁਝ ਬੰਦੇ ਨੇ ਉਹਨਾਂ ਪਿੱਛੇ ਵੀ ਮੈਨੂੰ ਜਾਂਦੇ ਨੂੰ ਹੋ ਗਏ ਕਿ ਮੇਰਾ ਕਜ਼ਨ ਫਸਿਆ ਹੋਇਆ ਹੈ, ਤਾਂ ਮੈਨੂੰ ਬਾਕੀਆਂ ਦਾ ਵੀ ਦੁੱਖ ਹੁੰਦਾ ਹੀ ਲੱਗਦਾ, ਤਾਂ ਮੈਂ ਸਭ ਦੇ ਵਿਆਹ ਤੇ ਇੱਕ ਵਾਰ ਜਾਣਾ ਜ਼ਰੂਰ ਹਾਂ। ਮੈਂ ਜਿੰਨੀ ਵਾਰ ਵੀ ਜਾਂਦਾ ਉੱਥੇ ਕਹਿ ਦਿੰਦੇ ਨੇ ਜੀ ਕਿ ਹਾਂ ਜੀ ਤੁਹਾਡੀ ਫਾਈਲ ਵਿਸ਼ਾਲ ਕੁੱਲਰ ਕੋਲੇ ਪਈ ਹੈ ਜੀ, ਐਸਐਸਪੀ ਸਾਹਿਬ ਹੁਣ ਸਾਈਨ ਕਰ ਦੇਣਗੇ, ਕੱਲ੍ਹ ਕਰ ਦੇਣਗੇ, ਪਰਸੋਂ ਕਰ ਦੇਣਗੇ। ਸਰ ਇੱਕ ਕੋਈ ਉਹਦੇ ਇੱਕ ਥੋੜ੍ਹੇ ਦਿਨ ਪਹਿਲਾਂ ਇੱਕ ਬੰਦੇ ਦਾ ਕੇਸ ਸੀਗਾ, ਜਿਹਦਾ ਨਾਮ ਮੈਂ ਨਾਮ ਨਹੀਂ ਲੈਣਾ, ਸੀਐਮ ਦਾ ਰਿਸ਼ਤੇਦਾਰ ਸੀਗਾ, ਉਹਦੀ ਸੁਣਵਾਈ ਦੋ ਮਿੰਟ ਚ ਕਰਕੇ ਉਹਦੇ ਬੰਦੇ ਉਹਦੇ ਉਹਦੇ ਉਹਨੇ ਜਿਹਦੇ ਖਿਲਾਫ ਕੰਪਲੇਂਟ ਕਰਾਈ ਸੀ ਉਹਦਾ ਪਰਚਾ ਵੀ ਦਰਜ ਕਰਤਾ। ਸਾਡੇ ਵਾਲਿਆਂ ਨੂੰ ਦੋ ਮਹੀਨੇ ਹੋ ਗਏ ਪਰਚਾ ਦਰਜ ਨਹੀਂ ਹੋਇਆ। ਕੋਈ ਰੀਜ਼ਨ ਤਾਂ ਹੋਊਗਾ ਨਾ ਸਰ, ਕੋਈ ਪਾਵਰ ਹੋਊਗੀ ਜਿਹੜਾ ਉਹ ਬੰਦੇ ਨੂੰ ਰੋਕ ਰਹੀ। ਸਾਡੇ ਕੋਲ ਬਕਾਇਦਾ ਚੈੱਕ ਦੇ ਪ੍ਰੂਫ, ਸਾਡੇ ਅਕਾਊਂਟ 'ਚ ਪੈਸੇ ਕੱਟੇ ਹੋਏ ਨੇ, ਸਾਡੇ ਕੋਲ ਉਹਦਾ ਪ੍ਰੂਫ, ਰਿਕਾਰਡਿੰਗ ਵਾਲਾ ਪ੍ਰੂਫ ਜਿਹੜਾ ਉਹ ਝੂਠ ਬੋਲ ਰਿਹਾ, ਉਹਦਾ ਡਾਕੂਮੈਂਟ।
ਜਿਹੜੀ ਜਿਹੜੀ ਪੇਮੈਂਟ ਦਿੱਤੀ ਆ ਉਹਦਾ ਕੋਈ ਪ੍ਰੂਫ ਹੈਗਾ ਤੁਹਾਡੇ ਕੋਲੇ?
ਸਰ ਚੈੱਕ ਰਾਹੀਂ ਪੇਮੈਂਟ ਦਿੱਤੀ ਹੋਈ ਆ, ਉਹਦੇ ਨਾਂ ਤੇ ਚੈੱਕ ਨੇ ਸਾਰੇ, ਜਦ ਕਿ ਫੀਸ ਨਹੀਂ ਭਰ ਸਕਦੇ, ਕੈਨੇਡਾ ਦਾ ਰੂਲ ਹੈ। ਇਹਨੂੰ ਬਰਗਲਾ ਕੇ ਉਹਨੇ ਫੀਸ ਇਹ ਤੋਂ ਭਰਵਾਈ ਹੈ ਆਪਣੇ ਆਪ, ਕਹਿੰਦਾ ਮੈਂ ਭਰੂੰਗਾ ਫੀਸ। ਕੈਨੇਡਾ ਦਾ ਰੂਲ ਹੈ ਜੀ, ਵੀਜ਼ਾ ਨਹੀਂ ਆਏਗਾ ਇਸ ਮੁੰਡੇ ਦਾ ਜਦ ਤੱਕ ਇਹ ਆਪਣੇ ਅਕਾਊਂਟ 'ਚੋਂ ਫੀਸ ਨਹੀਂ ਭਰੂਗਾ। ਉਹਨੇ ਇਹ ਕੰਮ ਕੀਤਾ ਖਰਾਬ, ਰਿਫਿਊਜ਼ਲ ਉਹਦੇ ਕਰਕੇ ਆਈ ਹੈ ਜੇ ਆਈ ਹੈ। ਵੈਸੇ ਤਾਂ ਬਰਬਾਰ ਰਿਫਿਊਜ਼ਲ ਆਈ ਨਹੀਂ, ਉਹਨੇ ਫਾਈਲ ਲਾਈ ਨਹੀਂ ਸਾਡੀ। ਮੇਨ ਕੰਮ ਉਹਨੇ ਫਰੋਡ ਕੀਤਾ ਸਾਡੇ ਨਾਲ।
ਇਹ ਜਿਹੜਾ ਪ੍ਰਦਰਸ਼ਨ ਕਰ ਰਹੇ ਸੀ, ਇਹ ਕਿਸ ਮੁੱਦੇ ਨੂੰ ਲੈ ਕੇ ਕਰ ਰਹੇ ਸੀ?
ਇਹ ਜੀ ਇਮੀਗ੍ਰੇਸ਼ਨ ਫਰਾਡ ਦੇ ਖਿਲਾਫ ਹੈ, ਮਨਪ੍ਰੀਤ ਸਿੰਘ ਚਹਿਲ ਦੇ ਖਿਲਾਫ, ਜਿਹਨੇ ਸਾਡੇ ਤੋਂ ਜੀ ਪੈਸੇ ਲੈ ਲਏ, ਸਾਡੀ ਫਾਈਲ ਲਾਈ ਨਹੀਂ ਤੇ ਸਾਡੇ ਹੁਣ ਪੈਸੇ ਵੀ ਨਹੀਂ ਮੋੜ ਰਿਹਾ। ਤਾਂ ਮੈਨੂੰ ਧਮਕੀਆਂ ਦਿੰਦਾ ਜੀ, ਤੈਨੂੰ ਮੈਂ ਥਾਣੇ ਚੁਕਾ ਦਾਂਗਾ, ਮੈਂ ਪੁਰਾਣਾ ਖੁੰਡਾ, ਇੱਦਾਂ ਇੱਦਾਂ ਦੇ ਵਰਡ ਯੂਜ਼ ਕਰਦਾ ਜੀ ਵੀ ਮੈਂ ਖੁੰਡਾ। ਉਹਦੇ ਕੋਲ ਅਸਲਾ ਹੈ ਜੀ, ਸਾਨੂੰ ਧਮਕੀਆਂ ਦਿੰਦਾ ਜੀ ਅਸਲੇ ਦੀਆਂ।
ਸਾਨੂੰ ਸਟੋਰੀਆਂ ਦਿਖਾਉਂਦਾ ਅਸਲੇ ਨਾਲ ਪਾ ਪਾ ਕੇ ਜੀ। ਡੀਐਸਪੀ ਸਾਹਿਬ ਨਾਲ ਅਸੀਂ ਕੈਨੇਡਾ ਵੀਜ਼ੇ ਪਿੱਛੇ ਦਿੱਤੇ ਸੀ ਜੀ।
ਤੁਸੀਂ ਪੈਸੇ ਕਾਹਦੇ ਵਿਸ਼ੇ ਨੂੰ ਲੈ ਕੇ ਦਿੱਤੇ ਸੀ? ਕਿੰਨੇ ਪੈਸੇ ਦਿੱਤੇ ਸੀ?
ਸਭ ਤੋਂ ਪਹਿਲਾਂ ਮੈਂ ਲਵਾਈ ਸੀ ਨਿਊਜ਼ੀਲੈਂਡ ਦੀ ਫਾਈਲ, ਜਿਹਦੇ 'ਚ ਮੈਂ ਲੱਖ ਰੁਪਏ ਪੇ ਕੀਤਾ ਸੀ ਜੀ। ਉਹਨੇ ਮੈਨੂੰ ਸੱਤ ਅੱਠ ਮਹੀਨੇ ਜੀ ਬੇਵਕੂਫ ਬਣਾਇਆ, ਮੇਰੀ ਕੋਈ ਫਾਈਲ ਨਹੀਂ ਲਾਈ। ਮੇਰੇ ਦੋ ਵਾਰ ਮੈਡੀਕਲ ਹੋਈ, ਜਿਹਦੇ ਖਰਚਾ ਮੈਂ ਆਪ ਭਰਿਆ ਜੀ। ਉਸ ਤੋਂ ਬਾਅਦ ਜਦੋਂ ਮੈਂ ਉਹਨੂੰ ਕਿਹਾ ਮੇਰੇ ਪੈਸੇ ਮੋੜ, ਮੈਂ ਨਹੀਂ ਫਾਈਲ ਲਵਾਣੀ, ਉਹਨੇ ਮੇਰੇ ਤੋਂ ਧੱਕੇ ਸੇ ਕੈਨੇਡਾ ਦਾ ਵੀਜ਼ਾ ਲਵਾ ਲਿਆ। ਕਹਿੰਦਾ ਨਹੀਂ, ਤੁਹਾਡਾ ਵੀਜ਼ਾ ਪੰਦਰਾਂ ਦਿਨਾਂ ਦੇ ਵਿੱਚ ਦਊਂਗਾ ਮੈਂ। ਉਹਨੇ ਮੇਰੇ ਤੋਂ ਸਾਰੀ ਪੇਮੈਂਟ ਲੈ ਲਈ ਜੀ, ਸਾਰੀ ਪੇਮੈਂਟ ਚੈੱਕ ਕਰਾਈ ਹੈ। ਉਸ ਤੋਂ ਬਾਅਦ ਜੀ ਉਹਨੇ ਫਿਰ ਲਾਰੇ ਲਾਣੇ ਸ਼ੁਰੂ ਕਰਤੇ। ਫਿਰ ਇੱਕਦਮ ਦਫ਼ਤਰ ਛੱਡ ਕੇ ਭੱਜ ਗਿਆ ਜੀ। ਫਿਰ ਉਹਨੇ ਨਵਾਂ ਦਫ਼ਤਰ ਖੋਲ੍ਹਿਆ ਜੀ, ਉਹਨੇ ਤੀਜੀ ਥਾਂ ਤੇ ਦਫ਼ਤਰ ਖੋਲ੍ਹਿਆ। ਕੋਈ ਉਹ 'ਤੇ ਕਾਰਵਾਈ ਨਹੀਂ ਹੋ ਰਹੀ ਜੀ, ਉਹਨੂੰ ਕੋਈ ਫੜ ਨਹੀਂ ਰਿਹਾ ਜੀ। ਫਰੋਡ ਤੇ ਫਰੋਡ ਕਰ ਰਿਹਾ ਜੀ ਉਹ। ਅਸੀਂ ਕਿਹਦੇ ਕੋਲ ਜਾਈਏ ਜੀ?
ਕੋਈ ਪ੍ਰਸ਼ਾਸਨ ਅਧਿਕਾਰੀ ਦੇ ਧਿਆਨ 'ਚ ਲਿਆਂਦੀ ਹੈ ਤੁਸੀਂ ਇਹ ਗੱਲ?
ਅਸੀਂ ਐਸਐਸਪੀ ਦਫ਼ਤਰ ਦਰਖਾਸਤ ਪਾਈ ਸੀ ਜੀ, ਉਧਰੋਂ D S P city one complaint mark ਹੋਈ ਸੀ ਜੀ। ਉੱਥੋਂ ਸਰ ਕੰਪਲੇਂਟ ਬਣ ਕੇ ਫਿਰ ਐਸਐਸਪੀ ਦਫ਼ਤਰ ਗਈ ਹੈ ਜੀ। ਅਸੀਂ ਰੋਜ਼ ਜਾਂਦੇ ਹਾਂ ਜੀ, ਸਾਨੂੰ ਦੋ ਢਾਈ ਮਹੀਨੇ ਹੋ ਗਏ, ਰੋਜ਼ ਦਾ ਸਾਡਾ ਚੱਕਰ ਹੈ। ਉਹ ਕਹਿੰਦੇ ਨੇ ਜੀ ਸਾਹਿਬ ਨੇ ਸਾਈਨ ਕਰਨੇ, ਅੱਜ ਹੋ ਜਾਣਗੇ, ਕੱਲ੍ਹ ਹੋ ਜਾਣਗੇ, ਰਿਪੋਰਟ ਇੱਧਰ ਗਈ ਹੋਈ, ਉੱਧਰ ਗਈ ਹੋਈ ਹੈ, ਪਰ ਕੋਈ ਕਾਰਵਾਈ ਨਹੀਂ ਹੋ ਰਹੀ ਜੀ।
ਪ੍ਰਸ਼ਾਸਨਿਕ ਅਧਿਕਾਰੀ ਨੇ ਕਿਸੇ ਨੇ ਵੀ ਕੋਈ ਵਿਸ਼ਵਾਸ ਨਹੀਂ ਦਿਵਾਇਆ ਤੁਹਾਨੂੰ?
ਹਜੇ ਤੱਕ ਤਾਂ ਕੁਝ ਵੀ ਨਹੀਂ ਹੋਇਆ ਜੀ।
ਉਹ ਤਾਂ ਸਰ ਇਹ ਗੱਲ ਕਹਿੰਦੇ ਨੇ ਕਿ ਸਾਡੇ ਤੋਂ ਪੁੱਛ ਕੇ ਪੈਸੇ ਦਿੱਤੇ ਸੀ ਤੁਸੀਂ, ਕਿਉਂਕਿ ਉਹਦੇ ਉਹਦੇ ਪਿੱਛੇ ਸ਼ਖਸੀਅਤਾਂ ਦਾ ਹੱਥ ਹੈ ਨਾ ਜੀ। ਇਹ ਫੋਟੋ ਇਹ ਫੋਟੋ ਦਰਸਾਉਂਦੀ ਹੈ ਕਿ ਕਿਹੜੇ ਸ਼ਖਸੀਅਤ ਸ਼ਖਸੀਅਤਾਂ ਦਾ ਹੱਥ ਹੈ ਉਸ ਬੰਦੇ ਦੇ ਪਿੱਛੇ, ਕਿਹੜੀ ਸਰਕਾਰ ਦਾ ਹੱਥ ਹੈ, ਕਿਹੜੇ ਬੰਦਿਆਂ ਦਾ ਹੱਥ ਹੈ। ਇਹ ਤੁਸੀਂ ਸਮਝਦਾਰ ਹੋ ਸਕਦੇ ਹੋ, ਫੋਟੋ ਤੋਂ ਦੇਖ ਰਹੇ ਹੋ ਤੁਸੀਂ। ਜਦ ਸ਼ਹਿਰ ਦੀ ਨਾਮੀ ਕਮਾਨੀ ਜੀ, ਪੰਜਾਬ ਦੇ ਨਾਮੇ ਕਮਾਨੀ ਬੰਦੇ ਨਾਲ ਫੋਟੋ ਪਾ ਕੇ ਜਿਹੜਾ ਬੰਦਾ ਤੁਹਾਨੂੰ ਧਮਕੀਆਂ ਦੇ ਰਿਹਾ ਹੈ, ਉਹ ਕੀ ਨਹੀਂ ਕਰ ਸਕਦਾ? ਬਾਰਾਂ ਕੰਪਲੇਂਟਾਂ ਨੇ ਜੀ, ਬਾਰਾਂ ਪਰਚੇ ਆਨਲਾਈਨ ਵਾਂਗੂ ਕੱਟੇ ਹੋਏ ਜਿਹੜੇ ਜਿਨ੍ਹਾਂ ਦੇ ਸਿਰਫ ਸਾਈਨ ਕਰਨੇ ਆ, ਕਰ ਨਹੀਂ ਰਹੇ। ਸਿੱਧਾ ਅੰਦਰ ਜਾਣਾ ਜਾਣਾ ਚਾਹੀਦਾ ਉਹ ਬੰਦਾ। ਦੋ ਤੇ ਪਰਚਾ ਵੀ ਦਰਜ ਹੋ ਗਿਆ ਜੀ, ਦੋ ਬੰਦਿਆਂ ਨੇ ਤਾਂ ਪਰਚਾ ਵੀ ਦਰਜ ਕਰਾਇਆ ਹੋਇਆ, ਤਾਂ ਨਵਾਂ ਦਫ਼ਤਰ ਖੋਲ ਕੇ ਬੈਠ ਗਿਆ ਜੀ। ਕਿੰਨੀ ਹਿੰਮਤ ਹੈ, ਤੁਸੀਂ ਆਪ ਦੇਖ ਲਓ। ਕਿਸੇ ਸਟੇਟ ਗਵਰਨਮੈਂਟ ਤੇ ਕਿਸੇ ਬੰਦੇ ਦਾ ਹੱਥ ਹੈ ਤਾਂ ਹੀ ਐਵੇਂ ਹੈ ਜੀ। ਆਮ ਬੰਦਾ ਤਾਂ ਕੁਝ ਨਹੀਂ ਕਰ ਸਕਦਾ ਐਵੇਂ। ਸਾਡੇ ਤੇ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਵੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਸਰ, ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਇਸ ਨੂੰ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਸ ਦਾ ਇਸ ਤੇ ਪਰਚਾ ਦਰਜ ਕਰਕੇ ਇਹਨੂੰ ਅੰਦਰ ਕੀਤਾ ਜਾਵੇ, ਕਿਉਂਕਿ ਇਹ ਕਦੀ ਅੰਦਰ ਗਿਆ ਨਹੀਂ। ਜਿਸ ਦਿਨ ਇਹ ਅੰਦਰ ਚਲੇ ਜਾਏਗਾ, ਇਹ ਜਿਹੇ ਕਰੋ ਲੱਖਾਂ ਹਜ਼ਾਰਾਂ ਬੱਚੇ ਹੋਣਗੇ ਜਿਹਨਾਂ ਨੂੰ ਬਰਬਾਦ ਕਰ ਦੂਗਾ ਆਉਣ ਵਾਲੇ ਟਾਈਮ 'ਚ। ਇਹ ਦੋ ਵਾਰ ਸਰ ਭਾਖੜਾ ਤੋਂ ਵਾਪਸ ਲੈ ਕੇ ਆਇਆ, ਆਪਣੀ ਮਾਂ ਨੂੰ ਰੋਂਦਾ ਦੇਖਦਾ। ਇਹਨੂੰ ਮੈਂ ਦੋ ਵਾਰ ਲੈ ਕੇ ਆਇਆ ਭਾਖੜਾ ਤੋਂ ਵਾਪਸ। ਕੌਣ ਜ਼ਿੰਮੇਵਾਰ ਹੈ? ਜੇ ਕੱਲ ਨੂੰ ਮਰ ਜਾਏਗਾ, ਕੌਣ ਜ਼ਿੰਮੇਵਾਰ ਹੈ? ਜੇ ਇਹਨੇ ਭਾਖੜਾ 'ਚ ਖੁਦ ਕੇ ਛਾਲ ਮਾਰ ਲਈ, ਐਸਐਸਪੀ ਸਾਹਿਬ ਆਣਗੇ ਜਾਂ ਐਮਐਲਏ ਸਾਹਿਬ ਆਣਗੇ ਜਾਂ ਕੌਣ ਆਏਗਾ, ਜਾਂ ਆਮ ਆਦਮੀ ਪਾਰਟੀ ਆ ਕੇ ਦੇ ਕੇ ਜਾਊਗੀ ਫਿਰ ਸਾਨੂੰ ਸਾਡਾ ਮੁੰਡਾ ਵਾਪਸ? ਜੇ ਇਹਨੇ ਕੁਝ ਕਰ ਲਿਆ, ਕੌਣ ਜ਼ਿੰਮੇਵਾਰ ਹੈ?
ਸਾਨੂੰ ਧਮਕੀਆਂ ਦਿੰਦੇ ਜੀ ਉਹ, ਜਾਨੋਂ ਮਾਰ ਦਾਂਗਾ।
ਇਹਨੂੰ ਧਮਕੀਆਂ ਦਿੰਦਾ, ਜਾਨੋਂ ਮਾਰ ਦਾਂਗਾ, ਪਤਾ ਨਹੀਂ ਕੀ ਕੀ ਧਮਕੀਆਂ। ਕਹਿੰਦਾ ਮੈਂ ਖੁੰਡਾ ਪੁਰਾਣਾ, ਮੈਂ ਪੈਸੇ ਨਹੀਂ ਦਿੰਦਾ।
ਕਹਿੰਦਾ ਮੈਂ ਪੈਸੇ ਨਹੀਂ ਦਿੰਦਾ, ਮੈਂ ਪੁਰਾਣਾ ਖੁੰਡਾ।
ਕਹਿੰਦਾ ਮੈਂ ਨਹੀਂ ਦਿੰਦਾ। ਕਹਿੰਦਾ ਪਹਿਲਾਂ ਪਰਚਾ ਵਾਪਸ ਲੈ, ਕਹਿੰਦਾ ਕੰਪਲੇਂਟ ਵਾਪਸ ਲੈ, ਮੈਂ ਫਿਰ ਪਰਚਾ ਉਹ ਕਰਾਂਗਾ।
ਕਹਿੰਦਾ ਮੈਂ ਪੁਰਾਣਾ ਖੁੰਡਾ।
ਇਹ ਗੱਲਾਂ ਕਹਿੰਦਾ ਹੋਈ ਨੂੰ। ਫਿਰ ਇਹਨੂੰ ਕਹਿੰਦਾ ਕਹਿੰਦਾ ਤੂੰ ਕੰਪਲੇਂਟ ਵਾਪਸ ਲੈ ਕਿ ਗੁਰਸ਼ਰਨ ਕੌਰ ਕੁੜੀ ਹੈ, ਕਹਿੰਦੀ ਨਹੀਂ ਮੈਂ ਤੇਰੇ ਤੇ ਪਰਚਾ ਕਰਾ ਦਾਂਗੀ ਤੇ ਤੂੰ ਮੈਨੂੰ ਛੇੜਦਾ।
ਪੁਲਿਸ ਦੇ ਸੰਗ- ਸੰਗਿਆਨ ਚ ਅਸੀਂ ਇਹ ਵੀ ਲਿਆਉਣਾ ਚਾਹੁੰਦੇ ਕਿ ਉਹ ਕੁੜੀ ਮੇਨ
ਅਸੀਂ ਬਹੁਤ ਪਰੇਸ਼ਾਨ ਆ ਜੀ। ਅਸੀਂ ਕਿਵੇਂ ਪੈਸੇ ਸੀ ਲੋਕਾਂ ਤੋਂ ਅੱਗੇ ਪੈਸੇ ਚੱਕੇ, ਸਾਨੇ ਆਪ ਨੇ ਲੋਨ ਲੈ ਕੇ ਪੈਸੇ ਭਰੇ ਆ ਜੀ। ਅਸੀਂ ਕਿਵੇਂ ਇੰਨਾ ਸਾਨੇ ਔਖਾ ਔਖਾ ਪੈਸੇ ਭਰੇ, ਉਹਨੂੰ ਪਤਾ ਹੈ ਜੀ ਸਾਰੀ ਗੱਲ, ਔਰ ਤਾਂ ਵੀ ਸਾਡੇ ਨਾਲ ਫਰਾਡ ਕਰ ਗਿਆ ਜੀ ਉਹ।
ਇਹਦੀ ਮਾਂ ਨੇ ਸੋਨਾ ਵੇਚਿਆ ਜੀ, ਤਾਂ ਪੈਸੇ ਆਏ ਐ। ਸੋਨਾ ਵੇਚਿਆ ਇਹਦੀ ਮਾਂ ਨੇ ਆਪਦਾ, ਐਵੇਂ ਨਹੀਂ ਆਏ ਪੈਸੇ ਜੀ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ।
ਅਹ ਤੁਹਾਡਾ ਕ- ਤੁਸੀਂ ਇਹ ਪ- ਜਿਹੜਾ ਪ੍ਰਦਰਸ਼ਨ ਕਰ ਰਹੇ ਹੋ, ਕ- ਕਿਸ ਵਿਸ਼ੇ ਨੂੰ ਲੈ ਕੇ ਕਰ ਰਹੇ ਹੋ ਜੀ?
ਸਰ, ਮੇਰੇ ਤੋਂ ਇਸਨੇ ਹੀ ਪੇਪਰ ਆਈਲੈਟਸ ਤੋਂ ਬੈਂਡ ਦਿਵਾਉਣ ਲਈ ਕੀਤਾ ਸੀਗਾ ਜੀ, ਸੱਤ ਬੈਂਡ, ਜਿਹਦੇ ਵਿੱਚ ਦੋ ਲੱਖ 'ਚ ਗੱਲ ਹੋਈ ਸੀ ਤੇ ਬੈਂਡ ਨਾ ਹੀ ਇਹ ਇਸਨੇ ਪੇਪਰ ਦਵਾਇਆ ਦੁਬਾਰਾ, ਨਾ ਹੀ ਪੈਸੇ ਵਾਪਸ ਕਰ ਰਿਹਾ।
ਕਿੰਨੇ ਪੈਸੇ ਦਿੱਤੇ ਸੀ ਤੁਸੀਂ?
ਸਰ, ਇੱਕ ਲੱਖ ਪੰਦਰਾਂ ਦਿੱਤਾ ਸੀਗਾ, ਲੱਖ ਬਾਅਦ ਚੋਂ ਦੇਣਾ ਸੀਗਾ ਬੈਂਡ ਤੋਂ ਬਾਅਦ।
ਅਹ ਇਹ ਪੈਸੇ ਕਿਹਨਾਂ ਨੂੰ ਦਿੱਤੇ ਸੀ ਤੁਸੀਂ?
ਸਰ, ਆਫਿਸ ਦਿੱਤੇ ਸੀਗੇ ਜੀ, ਮੈਡਮ ਨੂੰ ਜੀ, ਆਫਿਸ ਜਮ੍ਹਾਂ ਕਰਵਾਤੇ ਸੀ।
ਇਹ ਮਨਪ੍ਰੀਤ ਸਿੰਘ ਚਹਿਲ ਹੈ ਜੀ, ਚੋਰ ਹੈ ਪਟਿਆਲੇ ਦਾ, ਇਮੀਗ੍ਰੇਸ਼ਨ ਵਾਲਿਆਂ ਦਾ ਖੁਦ ਦਾ ਬਾਪ ਹੈ ਇਹ। ਇਹਨੇ ਸਤਾਈ ਬੰਦਿਆਂ ਨਾਲ ਪੈਸੇ ਚੋਰੀ ਕਰਕੇ ਭੱਜ ਗਏ।
ਅੱਛਾ, ਹੁਣ ਕੋਈ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਸ ਟਾਈਮ ਦੋ ਬੰਦੇ ਸਾਡੇ ਕੋਲ ਖੜੇ ਪੈਸੇ ਮੁੜ ਜਾਣ।
ਹਾਂਜੀ, ਪ੍ਰਸ਼ਾਸਨ ਨੂੰ ਇਸ ਖਿਲਾਫ ਕਾਰਵਾਈ ਕਰਕੇ ਇਸ ਨੂੰ ਜੇਲ੍ਹ ਦੇ ਅੰਦਰ ਸਿੱਟਣਾ ਚਾਹੀਦਾ ਤੇ ਸਾਡੇ ਪੈਸੇ ਵਾਪਸ ਕਰਵਾਉਣੇ ਚਾਹੀਦੇ,
ਇਹ ਬੰਦਾ ਪੈਸੇ ਖਾ ਕੇ ਭੱਜ ਗਿਆ, ਆਫਿਸ ਇਮੀਗ੍ਰੇਸ਼ਨ
ਸਾਡੇ ਪੈਸੇ ਜਲਦ ਤੋਂ ਜਲਦ ਦਿਵਾਉਣ ਜੀ।
ਇਸ ਦਾ ਲਾਇਸੈਂਸ ਵੀ ਰੱਦ ਕਰਨਾ ਚਾਹੀਦਾ।
ਨਾਲ ਹੁੰਦਾ ਸੀ ਨਾ ਪੀਲੇ ਜਿਹੇ ਰੰਗ ਦੇ ਬੋਰਡ ਵਾਲਾ, ਹੁਣ ਤਾਂ ਹਰੇ ਰੰਗ ਬਣਾਤਾ ਜੀ, ਉਹ ਵੀ ਨਹੀਂ ਚੱਲਿਆ।
ਤੇ ਤੁਹਾਡੀ ਪ੍ਰਸ਼ਾਸਨ ਤੋਂ ਕੋਈ ਮੰਗ?
ਉੱਥੇ ਵੀ ਅਸੀਂ ਧਰਨਾ ਲਾਇਆ, ਉੱਥੇ ਵੀ ਅਸੀਂ ਭਜਾਇਆ।
ਸਾਡੀ ਤਾਂ ਮੰਗ ਇਹੀ ਹੈ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡੇ ਪੈਸੇ ਸਾਨੂੰ ਦਿਵਾਏ ਜਾਣ, ਇਹਨੂੰ ਜੇਲ੍ਹ 'ਚ ਪਾਇਆ ਜਾਵੇ ਜੀ ਤੇ ਇਹਨੂੰ ਸਬਕ ਸਿਖਾਇਆ ਜਾਵੇ ਵੀ ਕਿਸੇ ਨਾਲ ਫਰਾਡ ਨਹੀਂ ਕਰਨਾ ਚਾਹੀਦਾ।
ਹੁਣ ਇਹ ਬੰਦੇ ਨੇ ਬਾਰਾਂ ਦੇ ਵਿੱਚ ਖੋਲਿਆ ਜੀ। ਬਾਰਾਂ ਬਾਰਾਂ ਬੰਦਿਆਂ ਨੇ ਕੰਪਲੇਂਟਾਂ ਕੀਤੀਆਂ ਹੋਈਆਂ, ਪੁਲਿਸ ਵਾਲੇ ਤੱਕ ਅੰਦਰ ਨਹੀਂ ਕਰ।
ਇਸ ਬੰਦੇ ਨੇ ਜੀ ਮੇਰਾ ਡੇਢ ਸਾਲ ਖਰਾਬ ਕਰਤਾ, ਨਾ ਮੈਂ ਬਾਹਰ ਦਾ ਰਿਹਾ, ਨਾ ਮੈਂ ਉਰੇ ਦਾ ਰਿਹਾ ਜੀ। ਮੇਰੀ ਸਟੱਡੀ ਤੋਂ ਜੀ ਸਾਰਾ ਇੰਟਰਸਟ ਖਤਮ ਹੋ ਗਿਆ ਜੀ।
ਆ ਚੈੱਕ ਕਰ ਲਓ, ਇਹ ਬੰਦੇ ਦੀ ਸਪੋਰਟ ਹੈ ਜੀ ਇਹਨੂੰ।
ਅਸੀਂ ਪੈਸੇ ਪਿੱਛੇ ਸਾਰਾ ਦਿਨ ਰੋਂਦੇ ਹਾਂ ਜੀ, ਧੱਕੇ ਖਾਂਦੇ ਹਾਂ ਜੀ ਥਾਂ ਥਾਂ ਤੇ।
ਆਹ ਬੰਦੇ ਦੀ,
ਦੱਸੋ ਅਸੀਂ ਕੀ ਕਰੀਏ ਜੀ?
ਇਹ ਬੰਦੇ ਦੀ ਸਪੋਰਟ ਹੈ ਜੀ, ਧਮਕੀਆਂ ਦੇ ਕੇ ਸਾਨੂੰ ਫੋਟੋਆਂ ਦਿਖਾਉਂਦਾ।
ਸਾਡੇ ਸਾਨੂੰ ਪੈਸੇ ਦਿਵਾਏ ਜਾਣ, ਇਹਨੂੰ ਇਹਦੀ ਬਣਦੀ ਸਜ਼ਾ ਦਿੱਤੀ ਜਾਵੇ ਜੀ, ਤਾਂ ਕਿ ਇਹ ਅੱਗੇ ਤੋਂ ਕਿਸੇ ਬੰਦੇ ਨਾਲ ਫਰਾਡ ਕਰਨ ਤੋਂ ਪਹਿਲਾਂ ਦਸ ਵਾਰ ਸੋਚੇ ਜੀ।
ਬੰਦੇ ਦੀ ਫੋਟੋਆਂ ਦਿਖਾਉਂਦਾ ਹੈ।
ਤੁਸੀਂ ਮਿਲ ਕੇ ਨਹੀਂ ਆਈ?